ਵੱਲੋਂ ਅੱਜ ਆਪਾਂ ਆਏ ਹੋਏ ਆ ਵਡਾਲੇ ਪਿੰਡ ਦੇ ਵਿੱਚ ਤੇ ਆਪਾਂ ਗੱਲ ਕਰਨੀ ਆ ਅੱਜ ਕੈਲੇ ਸਾਹਿਬ ਦੇ ਨਾਲ। ਕੈਲੇ ਸਾਹਿਬ ਹੁਣੀ ਧਨੀਆ ਲਾਇਆ ਹੋਇਆ ਵਾ। ਇਹ ਧਨੀਆ ਜ਼ਿਆਦਾਤਰ ਆਪਾਂ ਨੂੰ ਪਤਾ ਆ ਵੀ ਇਹੋ ਸਰਦੀਆਂ ਦੀ ਫਸਲ ਹੈਗੀ ਆ, ਪਰ ਇਹ ਗਰਮੀਆਂ ਦੇ ਵਿੱਚ ਵੀ ਹੁੰਦਾ, ਤਕਰੀਬਨ ਤਕਰੀਬਨ ਸਾਰਾ ਸਾਲ ਹੀ ਇਹੋ ਚੱਲਦਾ ਰਹਿੰਦਾ ਵਾ। ਤੇ ਆਪਾਂ ਗਰਮੀਆਂ ਦੇ ਧਨੀਏ ਦੇ ਬਾਰੇ, ਗਰਮੀਆਂ ਦੇ ਧਨੀਏ ਦੀ ਫਸਲ ਜਿਹੜੀ ਆ ਉਹਦੇ ਬਾਰੇ ਗੱਲ ਕਰਦੇ ਆ ਬਈ ਕਿੱਦਾਂ ਕਿੱਦਾਂ ਇਹੋ ਇਹਦੀ ਸਾਂਭ ਸੰਭਾਲ ਹੁੰਦੀ ਆ ਤੇ ਕਿੰਨਾ ਬੀਜ ਲੱਗਦਾ, ਕਿੰਨੇ ਪਾਣੀ ਲੱਗਦੇ ਆ ਤੇ ਕਿੱਦਾਂ ਕਿੱਦਾਂ ਇਹੋ ਸਾਰਾ ਕੁਝ ਬਈ ਜਾਣੀ ਕਿ ਖੇਤੀ ਹੁੰਦੀ ਆ। ਆਪਾਂ ਸਾਰੀ ਇਹ ਗੱਲ ਕਰਨੀ ਆ। ਉਧਰ ਹੀ ਮਾਰ ਮਾੜਾ ਜਿਹਾ। ਆਜੋ ਆਪਾਂ ਕਰਦੇ ਆ ਕੈਲੇ ਸਾਹਿਬ ਹੁਣਾਂ ਦਾ ਗੱਲ। ਕੈਲੇ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੱਟੀ ਸਾਹਿਬ। ਹੋਰ ਜੀ ਭੱਟੀ ਸਾਹਿਬ ਕਿੱਦਾਂ, ਸਿਹਤਾਂ ਠੀਕ ਠਾਕ?
ਹੋਰ ਕਿੱਦਾਂ, ਠੀਕ ਠਾਕ ਹੋ? ਵਧੀਆ।
ਹੋਰ?
ਤੇ ਕੈਲੇ ਸਾਹਿਬ ਆਪਾਂ ਅੱਜ ਗੱਲ ਕਰਨੀ ਆ ਆਪਾਂ ਧਨੀਏ ਦੇ ਬਾਰੇ।
ਅੱਛਾ ਜੀ, ਅੱਛਾ,
ਬਈ ਧਨੀਏ ਦੀ ਜਿਹੜੀ ਫਸਲ ਆ ਇਹ ਜ਼ਿਆਦਾਤਰ ਸਿਆਲਾਂ ਨੂੰ ਹੁੰਦੀ ਆ ਤੇ ਸਿਆਲਾਂ ਦੇ ਨਾਲ ਨਾਲ ਇਹ ਗਰਮੀਆਂ ਦੇ ਵਿੱਚ ਸਾਰਾ ਸਾਲ ਵੈਸੇ ਤਾਂ ਚੱਲਦੀ ਰਹਿੰਦੀ ਆ ਤਕਰੀਬਨ, ਹਨਾ।
ਹਾਂਜੀ ਹਾਂਜੀ। ਪਹਿਲਾਂ
ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ ਵੀ ਇਹ ਸਰਦੀਆਂ ਨੂੰ ਠੀਕ ਰਹਿੰਦੀ ਫਸਲ ਜਾਂ ਗਰਮੀਆਂ ਨੂੰ ਠੀਕ ਰਹਿੰਦੀ ਆ?
ਪਹਿਲਾਂ ਤਾਂ ਭੱਟੀ ਸਾਹਿਬ ਤੁਹਾਡੇ Bhatti Wadala YouTube channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰ ਆਏ, ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਮਤਲਬ ਸਵਾਗਤ ਮੈਂ ਕਰਨਾ ਸੀ ਮੈਂ ਕਰਨਾ ਸੀ ਪਰ ਤੁਸੀਂ ਸਾਰੇ ਜਣੇ ਨਾ ਕੈਲੇ ਸਾਹਿਬ ਹੁਣਾਂ ਨੂੰ ਜਾਣਦੇ ਆ ਚੰਗੀ ਤਰ੍ਹਾਂ, ਇਸ ਕਰਕੇ ਇਹ ਕੋਈ ਵੀ ਜਾਣੀ ਕਿ ਦੂਜਾ ਦੂਜਾ ਨਿਗਾ ਵੀ ਤੇਰਾ ਮੇਰਾ ਨਿਗਾ, ਇਹੋ ਇਹ ਸਾਰਾ ਕੁਝ ਇਹਨਾਂ ਦਾ ਹੀ ਆ ਤੇ ਆਪਣਾ ਹੀ ਆ ਸਾਰਾ ਕੁਝ।
ਹਾਂ,
ਬਹੁਤ ਬਹੁਤ ਧੰਨਵਾਦ ਆ ਜੀ, ਸ਼ੁਕਰੀਆ ਜੀ ਤੁਸੀਂ ਜਿਹੜਾ ਟਾਈਮ ਕੱਢਿਆ ਇੰਨਾ।
ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ।
ਤੇ ਅੱਛਾ ਹੁਣ ਆਪਾਂ ਗੱਲ ਕਰੀਏ ਵੀ ਇਹ ਸਰਦੀਆਂ ਨੂੰ ਠੀਕ ਰਹਿੰਦੀ ਜਾਂ ਗਰਮੀਆਂ ਨੂੰ ਠੀਕ ਰਹਿੰਦੀ ਇਹ ਫਸਲ ਧਨੀਏ ਦੀ ਜਿਹੜੀ ਹੈ?
ਐ ਭੱਟੀ ਸਾਹਿਬ ਗੱਲ ਪਤਾ ਇਹ ਤਾਂ ਹੁੰਦੀ ਆ, ਕੁਛ ਤਾਂ ਮੌਸਮ ਦੇ ਡਿਪੈਂਡ ਕਰਦਾ, ਕੁਛ ਇਹਦਾ ਬਾਜ਼ਾਰ ਤੇ ਡਿਪੈਂਡ ਕਰਦਾ।
ਅੱਛਾ
ਪਰ ਇਸ ਵਾਰ ਜਿਹੜਾ ਬਾਜ਼ਾਰ ਨੇ ਬਹੁਤ ਵਧੀਆ ਸਾਥ ਦਿੱਤਾ ਸਿਆਲਾਂ ਦੇ ਵਿੱਚ, ਖਾਸ ਕਰਕੇ ਦਸੰਬਰ ਦੇ ਵਿੱਚ ਬਹੁਤ ਵਧੀਆ ਧਨੀਆ ਸਾਥ ਦਿੱਤਾ।
ਸਹੀ ਆ। ਅੱਛਾ ਅੱਛਾ ਜੀ
ਇਸ ਇਸ ਵਾਰ ਸੌ ਅੱਸੀ ਸੌ ਰੁਪਏ ਕਿਲੋ ਤੱਕ ਧਨੀਆ ਜ਼ਿਮੀਂਦਾਰ ਦਾ ਵਿਕਦਾ ਰਿਹਾ, ਮਿਹਨਤ ਦਾ ਮੁੱਲ ਮਿਲ ਗਿਆ।
ਲੱਗਿਆ। ਚਲੋ ਮਿਹਨਤ ਦਾ ਮੁੱਲ ਮਿਲਿਆ ਵਾ, ਹਨਾ, ਮਿਹਨਤ ਵੀ ਬੜੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਮਤਲਬ ਉਧਰ ਨੂੰ ਮਾਰੀ ਮਾਰ ਜਿਆ ਦੇਖੀ ਗੋਡੀ ਹੋਣ ਡਈ ਆ ਤੇ ਗੋਡੀ ਦੇ ਵਿੱਚ ਵਿੱਚ ਲੇਬਰ ਵੀ ਨਾਲ ਲੱਗੀ ਹੋਈ ਆ, ਹਨਾ। ਤੇ ਕਿੰਨੀਆਂ ਗੋਡੀਆਂ ਹੋ ਜਾਂਦੀਆਂ ਇਹਦੀਆਂ?
ਹਾਂਜੀ। ਇਸ ਵੇਲੇ ਤਾਂ ਧਨੀਏ ਨੂੰ ਇੱਕ ਹੁੰਦੀ ਹੈ ਜੀ, ਪਰ ਸਿਆਲਾਂ ਨੂੰ ਜਿਹੜੀਆਂ ਦੋ ਤਿੰਨ ਹੋ ਜਾਂਦੀਆਂ।
ਅੱਛਾ ਜੀ, ਸਿਆਲਾਂ ਨੂੰ ਦੋ ਤਿੰਨ ਹੋਏ। ਇਹ ਕਿੰਨੇ ਦਿਨਾਂ ਦੀ ਫਸਲ ਹੈਗੀ ਇਹੋ?
ਹਾਂ, ਇਹ ਮਹੀਨੇ ਸਵਾ ਮਹੀਨੇ ਚੱਕਿਆ ਜਾਂਦਾ ਜੀ।
ਮਹੀਨੇ ਸਵਾ ਮਹੀਨੇ ਦੇ ਵਿੱਚ।
ਹੁਣ ਆਪਾਂ ਅੱਜ ਆਪਣਾ ਧਨੀਆ ਲਾਈਏ ਤੇ ਕੱਲ੍ਹ ਨੂੰ ਇਹ ਪੰਜ ਪੰਜ ਤਰੀਕ ਆ, ਕੱਲ੍ਹ ਨੂੰ ਮਹੀਨੇ ਦਾ ਹੋ ਜਾਣਾ ਤੇ ਹੋਰ ਹਫ਼ਤੇ ਤਾਈਂ ਸਾਡੇ ਕੋਲ ਚੱਕਿਆ ਜਾਣਾ, ਤਿਆਰ ਹੋ ਜਾਣਾ, ਇਹਨੇ ਕਟਿੰਗ ਕਟਿੰਗ ਇਹਦੇ ਜੋਗਾ ਹੋ ਜਾਣਾ ਜੀ।
ਅੱਛਾ ਜੀ, ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਇਹਦੀ ਕਟਾਈ ਸ਼ੁਰੂ ਹੋ ਜਾਣੀ। ਸਹੀ ਆ। ਤੇ ਅੱਛਾ ਇੱਕ ਏਕੜ ਦੇ ਵਿੱਚ ਕਿੰਨਾ ਬੀਜ ਆਪਾਂ ਪਾ ਦਿੰਦੇ ਇਹਦੇ ਵਿੱਚ?
ਹਾਂਜੀ ਹਾਂਜੀ।
ਇਹ ਦੇਖੋ ਜੀ, ਜਿਹੜਾ ਸਿਆਲਾਂ ਦੇ ਵਿੱਚ ਆ ਥੋੜਾ ਬੀਜ ਜ਼ਿਆਦਾ ਪੈਂਦਾ ਤੇ ਇਹਨਾਂ ਦਿਨਾਂ ਨੂੰ ਥੋੜਾ ਘੱਟ ਪੈਂਦਾ, ਕਿਉਂ ਇਸ ਵੇਲੇ ਇਹਦੀ ਜਰਮੀਨੇਸ਼ਨ ਹੰਡਰਡ ਪਰਸੈਂਟ ਆ।
ਠੀਕ ਆ ਜੀ।
ਜਿਹੜੀ ਸਿਆਲਾਂ ਨੂੰ ਹੁੰਦੀ ਆ ਉਹ ਸੌ ਚੋਂ ਪਝੱਤਰ ਅੱਸੀ ਪਰਸੈਂਟ ਜੰਮਦਾ ਹੁੰਦਾ ਤੇ ਗਰਮੀਆਂ 'ਚ ਪੂਰਾ ਜੰਮਦਾ ਇਹ।
ਅੱਛਾ, ਤੇ ਸਿਆਲਾਂ ਨੂੰ ਬੀ ਮਰਨ ਦਾ ਜ਼ਿਆਦਾ ਖਤਰਾ ਰਹਿੰਦਾ ਥੋੜਾ ਜਿਹਾ।
ਹਾਂਜੀ
ਇਹ ਜਦੋਂ ਧਨੀਆ ਆਪਾਂ ਬੀਜੀ ਦਾ ਵਾ, ਕਈ ਲੋਕੀ ਉਦਾਂ ਹੀ ਧਨੀਆ ਲਿਆ ਕੇ ਪਾ ਦਿੰਦੇ ਆ, ਹੈਨਾ?
ਹਾਂਜੀ ਹਾਂਜੀ ਹਾਂਜੀ
ਇਹਦੇ ਕੋਈ ਜਾਣੀ ਕਿ ਇੱਕ ਹੁੰਦਾ ਵੀ ਉਹਨੂੰ ਦੋ ਫਾੜ ਕਰ ਲਈਏ, ਹੈਨਾ, ਜਾਂ ਭੇ ਲਈਏ ਜਾਂ ਕੁਝ ਇਦਾਂ ਦਾ, ਇਹਦੇ ਬਾਰੇ ਦੱਸੋ ਕੁਝ।
ਹਾਂਜੀ ਹਾਂਜੀ। ਨਹੀਂ ਨਹੀਂ ਭੱਟੀ ਨਹੀਂ ਭੱਟੀ ਸਾਹਿਬ, ਇਹ ਭੇਂ ਕੇ ਨਹੀਂ ਜੰਮਦਾ।
ਹੂੰ
ਇਹ ਆਉਂਦਾ ਗੋਲ ਧਨੀਆ ਹੁੰਦਾ। ਜੇ ਗੋਲ ਆ ਤਾਂ ਉਹਨੂੰ ਦੋ ਫਾੜ ਕਰਨਾ ਪੈਂਦਾ।
ਅੱਛਾ,
ਉਹਦੇ ਵਿੱਚ ਥੋੜਾ ਥੱਲੇ ਫਰਸ਼ ਤੇ ਰੱਖ ਕੇ ਤਾਂ ਉਹਨੂੰ ਰਗੜਾ ਇੱਟ ਨਾਲ ਲਾ ਲਓ, ਦੋ ਫਾੜ ਹੋ ਜਾਂਦਾ।
ਇੱਟ ਨਾਲ ਲਾ ਲਓ ਜਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਤਾਂ ਵੈਸੇ ਪਿੱਛੇ ਹੀ ਦੋ ਫਾੜ ਹੋ ਕੇ ਆਉਂਦਾ, ਇਹਨੂੰ ਦਵਾਈ ਲੱਗ ਕੇ ਆਉਂਦਾ ਆ।
ਅੱਛਾ,
ਪਹਿਲਾਂ ਨਹੀਂ ਆਉਂਦਾ ਸੀਗਾ, ਜਦੋਂ ਅਸੀਂ ਉਦੋਂ ਦੇਸੀ ਬੀ ਆਉਂਦੇ ਸੀਗੇ।
ਹੂੰ ਹੂੰ
ਹੁਣ ਬੀ ਆ ਗਏ ਸਾਰੇ ਹਾਈਬ੍ਰਿਡ,
ਅੱਛਾ, ਟੋਟਲ ਜਾਣੀ ਕਿ ਹਾਈਬ੍ਰਿਡ ਆ ਗਿਆ ਦੀ।
ਟੋਟਲ ਦੇਸੀ ਬੀ ਖਤਮ ਹੋ ਗਏ।
ਹਾਂ,
ਅੱਗੇ ਮਿਰਚਾਂ ਦੇਸੀ ਵੀ ਆਉਂਦੇ ਸੀਗੇ, ਧਨੀਆ ਦਾ ਦੇਸੀ ਬੀ ਆਪ ਘਰ ਤਿਆਰ ਕਰ ਲਈਦਾ, ਗੋਭੀ ਫੁੱਲ ਦਾ ਆਪ ਤਿਆਰ ਕਰ ਲਈਦਾ ਸੀ ਘਰ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਪਰ ਹੁਣ ਨਹੀਂ, ਹੁਣ ਸਾਰੇ ਬੀ ਮੁੱਲ ਲਿਆਈਦੇ, ਮਤਲਬ ਕਿ ਧਨੀਆ ਵੀ ਆ।
ਤੇ ਇਹਨਾਂ ਦੇ ਪੱਤੇ ਦੇ ਵਿੱਚ ਕੋਈ ਫਰਕ ਹੁੰਦਾ, ਜਿੱਦਾਂ ਫਲਾਵਟ ਵਾਲਾ ਜਾਂ ਕੋਈ ਦੇਸੀ ਧਨੀਏ ਨਾਲੋਂ ਕੀ ਫਰਕ ਹੁੰਦਾ ਇਹਦੇ ਵਿੱਚ
ਹਾਂਜੀ ਹਾਂਜੀ ਹਾਂਜੀ। ਦੇਸੀ ਧਨੀਏ ਨਾਲੋਂ ਪੱਤਾ ਚੌੜਾ ਹੁੰਦਾ ਥੋੜਾ।
ਇਹਦਾ?
ਹਾਂਜੀ, ਦੇਸੀ ਧਨੀਆ ਦਾ ਪੱਤਾ ਬਰੀਕ ਹੁੰਦਾ ਔਰ ਉਹਦੀ ਸਮੈਲ ਬਹੁਤ ਹੁੰਦੀ।
ਹਾਂ, ਤੇ ਇਹ ਉਹਦੇ ਖੇ ਉਹਦੇ ਉਹਦੇ ਸੱਚੀ ਉਹਦੇ ਖੇਤ ਵਿੱਚ ਕਿਤੇ।
ਹਾਂਜੀ, ਉਹ ਤਾਂ ਤੁੜਕਾ, ਉਹ ਤਾਂ ਮਤਲਬ ਕਿ ਇਹੀ ਤੁੜਕਾ ਤੁਸੀਂ ਲਾਓ ਤਾਂ ਗੁਆਂਢੀ ਪੁੱਛਦੇ ਕੀ ਬਣਦਾ ਤੁਹਾਡੇ।
ਹਾਂ ਬਿਲਕੁਲ ਬਿਲਕੁਲ। ਆ ਟਰਾਲੀ 'ਚ ਟਰਾਲੀ 'ਚ ਲੈ ਜਾਂਦੇ ਹੋ ਤੇ ਮਹਿਕਾ ਛੱਡਦਾ ਹੁੰਦਾ ਐਨ ਪਹਿਲਾਂ ਪਹਿਲਾਂ, ਹਾਂ ਹਨਾ।
ਤੇ ਹੁਣ ਹਾਂਜੀ ਮੈਂ ਕਹਾ ਛੱਡਦਾ। ਹੁਣ ਇਹਦਾ ਹੈ ਦੇਖਣ ਨੂੰ ਵਧੀਆ ਲੱਗਦਾ, ਪਰ ਇਹਦੀ ਸਮੈਲ ਘੱਟ ਹੁੰਦੀ ਹੈ।
ਹੂੰ ਅੱਛਾ, ਠੀਕ ਆ।
ਹਾਂਜੀ,
ਤੇ ਇਹਨਾਂ ਦਿਨਾਂ ਦੇ ਵਿੱਚ ਭਾਅ 'ਚ ਵੀ ਫਰਕ ਪੈਂਦਾ ਨਾ ਮੰਡੀ ਦੇ ਵਿੱਚ?
ਭਾਅ 'ਚ ਹਾਂਜੀ ਫਰਕ ਪੈ ਜਾਂਦਾ, ਇਹਨਾਂ ਦੇ ਨਾਲੋਂ ਡਾਊਨ ਹੋ ਜਾਂਦਾ ਥੋੜਾ।
ਅੱਛਾ,
ਇਸ ਤੋਂ ਬਾਅਦ ਹੁਣ ਜਿਹੜਾ ਮਈ ਦਾ ਮਹੀਨਾ ਚੜ੍ਹਨਾ, ਅਪ੍ਰੈਲ ਚੱਲ ਪਿਆ ਆ ਤੇ ਮਈ ਦਾ ਚੜ੍ਹਨਾ, ਫੇਰ ਤੇਜ਼ੀ ਛੜਕਣੀ ਇਹਨੂੰ, ਕਿਉਂ ਉਦੋਂ ਸਾਰਿਆਂ ਦਾ ਚੱਕਿਆ ਜਾਣਾ, ਕੁਛ ਗਰਮੀ ਨਾਲ ਲੂਹ ਹੋ ਜਾਣਾ, ਆਪਣੇ ਤਾਂ ਰਹਿਣਾ ਹੀ ਨਹੀਂਗਾ ਪੰਜਾਬ 'ਚ, ਧਨੀਆ ਖਤਮ ਹੋ ਜਾਣਾ, ਫਿਰ ਸ਼ਿਮਲੇ ਦਾ ਚੱਲ ਪੈਂਦਾ
ਹਾਂਜੀ ਹਾਂਜੀ। ਅੱਛਾ, ਉਦੋਂ ਘੱਟ ਹੋਣਾ ਨਾ। ਹੂੰ ਅੱਛਾ, ਉਧਰ ਤਾਪਮਾਨ ਘੱਟ ਹੁੰਦਾ,
ਉੱਧਰ। ਹਾਂਜੀ, ਟੈਂਪਰੇਚਰ ਘੱਟ ਜਾਂਦਾ, ਉੱਧਰ ਠੰਡ ਹੋ ਜਾਂਦੀ ਹੈ,
ਠੰਡ ਹੋ ਜਾਂਦੀ ਜਾਂ ਪੇੜਾਂ ਪੌਦਿਆਂ ਦੇ ਵਿੱਚ ਲਾ ਲੂ ਲੈਂਦੇ ਆ, ਹਨਾ, ਵੀ ਜਾਣੀ ਕਿ ਉਦੋਂ ਰੇਟ ਜ਼ਿਆਦਾ ਹੋ ਜਾਣਾ ਧਨੀਆ ਦਾ।
ਲਾ ਲੂ ਦਿੰਦੇ। ਹਾਂਜੀ, ਤੇ ਉਹ ਉਦੋਂ ਹਾਂਜੀ ਉਦੋਂ ਤਾਂ ਢਾਈ ਸੌ, ਤਿੰਨ ਸੌ, ਚਾਰ ਸੌ ਤਾਈਂ ਵਿਕ ਜਾਂਦਾ ਧਨੀਆ ਕਿੱਲੋ।
ਸਹੀ ਆ। ਤੇ ਇਹਨੂੰ ਗੋਡੀਆਂ ਕਿੰਨੀਆਂ ਕਰਨੀਆਂ ਪੈਂਦੀਆਂ ਆ ਜਿਹੜਾ ਆਪਾਂ ਮਾਰਚ ਵਿੱਚ ਬੀਜ ਬੀਜਦੇ ਜਿਹੜਾ?
ਇਹਨੂੰ ਇੱਕੋ ਹੀ ਹੁੰਦੀ ਭੱਟੀ ਸਾਹਿਬ, ਇੱਕੋ ਹੀ ਗੁੱਡੀ ਆ, ਇਹ ਇੱਕ ਕਿੱਟੀ ਆ ਗੁੱਡੀ, ਏਡਾ ਏਡਾ ਧਨੀਆ ਦੇਖੋ ਜੀ।
ਮਾਰਚ ਦੇ ਵਿੱਚ, ਠੀਕ ਆ,
ਤੇ ਆ ਇੱਕ ਪਾਣੀ ਹੋਰ ਲਾਉਣਾ ਅਸੀਂ ਤਾਂ ਹਫ਼ਤੇ ਦਸ ਦਿਨ ਚ ਵੱਢ ਦੇਣਾ ਇਹਨੂੰ।
ਵੱਢ ਦੇਣਾ, ਠੀਕ ਆ, ਚਲੋ ਵਧੀਆ ਵਾ, ਹਨਾ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਆਪਾਂ ਪਾਣੀ ਕਿੰਨੀ ਵਾਰੀ ਲਾਉਂਦੇ ਇਹਨੂੰ ਆਪਾਂ?
ਇਹਨੂੰ ਪਾਣੀ ਇਹਨਾਂ ਦੇ ਨਾਲ ਤਾਂ ਤਿੰਨ ਚਾਰ ਲੱਗ ਜਾਂਦੇ ਆ, ਸਿਆਲਾਂ ਜਰਾ ਘੱਟ ਲੱਗਦੇ ਆ।
ਅੱਛਾ, ਸਿਆਲ ਨੂੰ ਘੱਟ ਲਾਉਂਦੇ ਆ।
ਹਾਂਜੀ,
ਇਹਨਾਂ ਦਿਨਾਂ ਦੇ ਵਿੱਚ ਮਿੱਟੀ ਦੀ ਨਮੀ ਚਾਹੀਦੀ ਹੈ ਜਾਣੀ, ਹਨਾ, ਤੇ ਸੁੱਕਣਾ ਨਹੀਂ ਚਾਹੀਦਾ।
ਚਾਹੀਦੀ ਚਾਹੀਦੀ ਇਹਨੂੰ, ਸੁੱਕਣਾ ਨਹੀਂ ਚਾਹੀਦਾ।
ਅੱਛਾ, ਤੇ ਖਾਦਾਂ ਦਾ ਇਹਦੇ ਬਾਰੇ ਦੱਸੋ ਕੁਛ, ਸਪਰੇਅ ਜਾਂ ਖਾਦ ਜਾਂ?
ਸਪਰੇਅ ਖਾਦ ਇਹਨੂੰ ਕਰਨੀ ਪੈਂਦੀ ਹੈ, ਇੱਕ ਵਾਰੀ ਥੱਲੇ ਡਾਇਆ ਪਾਉਣੀ ਪੈਂਦੀ ਹੈ ਜੀ ਬੀਜਣ ਤੋਂ ਪਹਿਲਾਂ ਡਾਇਆ ਪਾ ਕੇ ਤਾਂ ਫਿਰ ਬੀਜੀ ਦਾ।
ਅੱਛਾ, ਪਹਿਲਾਂ ਡਾਇਆ ਪਾ ਦੇਣਾ। ਹਾਂ
ਹੁਣ ਆਹ ਮਿਰਚਾਂ ਵੀ ਨਾਲ ਹੈ, ਮਿਰਚਾਂ ਨੂੰ ਵੀ ਡਾਇਆ ਲੱਗ ਜਾਂਦੀ ਹੈ, ਧਨੀਆ ਨੂੰ ਵੀ ਡਾਇਆ ਲੱਗ ਜਾਂਦੀ ਹੈ।
ਠੀਕ, ਬਿਲਕੁਲ।
ਹੁਣ ਇਹ ਧਨੀਆ ਚੱਕ ਲੈਣਾ ਤੇ ਮਿਰਚਾਂ ਤਿਆਰ ਹੋ ਜਾਣੀਆਂ ਫਿਰ।
ਆਹੋ, ਇਹਦਾ ਜਾਣੀ ਕਿ ਮੈਂ ਉਹੀ ਗੱਲ ਕਰਨ ਲੱਗਾ ਸੀਗਾ ਵੀ ਮਿਰਚਾਂ ਨਾਲ ਆ ਵੀ ਧਨੀਆ ਆਪਣਾ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਚੱਕਿਆ ਜਾਣਾ।
ਹਾਂਜੀ, ਤਾਂ ਪੰਦਰਾਂ ਦਿਨ ਧਨੀਆ ਚੱਕ ਹੋ ਜਾਣਾ ਤੇ ਪੰਦਰਾਂ ਵੀਹਾਂ ਦਾ ਮਿਰਚਾਂ ਨੇ ਫੁੱਲ ਚੱਕ ਲੈਣਾ।
ਬਿਲਕੁਲ ਠੀਕ ਆ। ਤੇ ਮਿਰਚਾਂ ਦੀ ਜਿਹੜੀ ਫਸਲ ਵਾ ਇਹਦੀ ਤੜਾਈ ਕਦੋਂ ਸ਼ੁਰੂ ਹੋਣੀ ਹੈ, ਕਿਹੜੇ ਮਹੀਨੇ?
ਹਾਂਜੀ, ਇਹ ਡੇਢ ਤੋਂ ਦੋ ਮਹੀਨੇ ਦੇ ਵਿੱਚ ਵਿੱਚ ਤੋੜਨ ਯੋਗ ਹੋ ਜਾਂਦੀ ਆ।
ਯਾਨੀ ਕਿ ਅਪ੍ਰੈਲ ਚੱਲਦਾ ਪਿਆ, ਮਈ ਜੂਨ ਦੇ ਵਿੱਚ ਵਿੱਚ ਇਹ
ਪਹਿਲੀ ਮਈ ਤੇ ਹੀ ਮਿਰਚਾਂ ਤੋੜਨ ਵਾਲੀਆਂ ਹੋ ਜਾਂਦੀਆਂ।
ਤੋੜਨ ਵਾਲੀਆਂ ਹੋ ਜਾਣੀਆਂ।
ਦੋ ਤਿੰਨ ਦਿਨ ਗੋਡੀਆਂ ਕਰਨੀਆਂ ਪੈਂਦੀਆਂ, ਦੋ ਤਿੰਨ ਸਪਰੇਆਂ ਹੋ ਜਾਂਦੀਆਂ, ਕਿਉਂਕਿ ਸੁੰਡੀ ਦੇ ਅੱਜ ਕੱਲ੍ਹ ਜ਼ਿਆਦਾ ਹੁੰਦੀ ਆ, ਤੇ ਇਸ ਕਰਕੇ ਫਿਰ ਇਹਨੂੰ ਦੋ ਤਿੰਨ ਸਪਰੇਆਂ ਹੋ ਜਾਂਦੀਆਂ।
ਸਹੀ ਆ। ਅੱਛਾ ਜੀ, ਸਹੀ ਆ।
ਉਹ ਤੇਲੇ ਮੱਛਰ ਦੀ ਕਰਨੀ ਪੈਂਦੀ, ਕੋਈ ਸੁੰਡੀ ਦੀ ਕਰਨੀ ਪੈਂਦੀ ਆ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ
ਹੂੰ ਤੇ ਅੱਛਾ, ਅੱਜ ਕੱਲ ਜਿਹੜੇ ਹਾਈਬ੍ਰਿਡ ਬੀ ਆਏ ਆ ਜਿਹੜੇ ਸਾਰੇ, ਇਹ ਸਰਕਾਰ ਤੋਂ ਮਾਨਤਾ ਪ੍ਰਾਪਤ ਹੋ ਕੇ ਆਉਂਦੇ ਆ?
ਹਾਂਜੀ ਹਾਂਜੀ। ਨਹੀਂ, ਇਹ ਬੀਜ ਸਾਰੇ ਬਾਹਰਲੇ ਹੀ ਆ, ਕੋਈ ਇੰਗਲੈਂਡ ਦਾ ਆ, ਕੋਈ ਇਟਲੀ ਦਾ ਆ, ਬਾਹਰਲੇ ਬੀਜ ਆ ਸਾਰੇ ਟੋਟਲੀ।
ਅੱਛਾ ਅੱਛਾ, ਬਾਹਰਲੇ ਬੀ ਜਿਹੜੇ ਆ। ਅੱਛਾ, ਇੱਦਾਂ ਕਿੱਦਾਂ?
ਹਾਂਜੀ, ਉੱਤੇ ਲਿਖਿਆ ਹੁੰਦਾ ਜੀ made in Italy, made in England. ਹਾਂਜੀ
ਅੱਛਾ, ਬਾਹਰਲੇ ਲੋਕ ਜਿਹੜਾ ਉਹ ਖਾਂਦੇ ਆ, ਉਹ ਪੰਜਾਬ ਦੇ ਵਿੱਚ ਵੀ ਆਪਾਂ ਉਹ ਜਾਣੀ ਕਿ ਉਹ ਵੈਰਾਈਟੀਆਂ ਖਾਂਦੇ ਆ।
ਹਾਂਜੀ, ਉਹ ਵੈਰਾਈਟੀਆਂ ਆਈਆਂ ਆ। ਹਾਂਜੀ ਹਾਂਜੀ, ਸਾਰਾ ਕੁਛ ਹੀ ਮਤਲਬ ਕਿ ਟੋਟਲੀ ਬੀ ਬਾਹਰਲੇ ਹੀ ਆ।
ਸਹੀ ਆ, ਠੀਕ ਆ, ਠੀਕ ਆ। ਵੀ ਅੱਜ ਕੱਲ ਜਿੱਦਾਂ ਹਾਈਬ੍ਰਿਡਾਂ ਦੇ ਵਿੱਚ ਨਾ, ਹਾਈਬ੍ਰਿਡਾਂ ਜਿੱਦਾਂ ਜਿੱਦਾਂ ਆਈਆਂ ਹੋਈਆਂ ਵਾ ਹਰੇਕ ਫਸਲ ਦੇ ਵਿੱਚ, ਹਨਾ, ਉਹਦੇ ਵਿੱਚ ਵੀ ਕੋਈ ਵੀ ਫਸਲ ਦਾ ਹੁਣ ਟਾਈਮ ਨਹੀਂ ਰਹਿ ਗਿਆ।
ਹਾਂਜੀ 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 ਹਾਂਜੀ। ਟਾਈਮ ਕੋਈ ਨਹੀਂ ਜੀ, ਨਹੀਂ ਟਾਈਮ ਤਾਂ ਹਰੇਕ ਚੀਜ਼ ਦਾ ਟਾਈਮ ਹੈ ਜੀ, ਹਰੇਕ ਚੀਜ਼ ਦਾ ਵਿੱਚ ਹੈ।
ਆਹੋ, ਪਰ
ਦੇਖੋ ਹੁਣ ਜੇ ਧਨੀਆ ਆਪਾਂ ਬੀਜਦੇ ਹਾਂ, ਹੁਣ ਜਿਹੜਾ ਬੀਜਦੇ ਹਾਂ ਉਹ ਵੀ ਮਹੀਨੇ 'ਚ ਤਿਆਰ ਹੋ ਜਾ, ਮੁੜ ਕੇ ਧਨੀਆ ਨਹੀਂ ਲੱਗਣਾ।
ਇਹ ਪਹਿਲਾਂ ਵੀ ਗਰਮੀਆਂ 'ਚ ਲੱਗਦਾ ਹੁੰਦਾ ਸੀ।
ਪਹਿਲਾਂ ਗਰਮੀਆਂ 'ਚ ਕਦੇ ਵੀ ਨਹੀਂ ਲੱਗਦਾ ਜੀ।
ਅੱਛਾ, ਹੂੰ,
ਹਾਂਜੀ, ਇਹ ਬਸ ਆਹ ਹੁਣ ਮਿਰਚਾਂ ਦੇ ਵਿੱਚ ਲਾਇਆ ਕਿਸੇ ਨੇ, ਬਤਾਊਆਂ ਦੇ ਵਿੱਚ ਲਾਇਆ ਕਿਸੇ ਨੇ, ਸ਼ਿਮਲਾ ਮਿਰਚ ਦੇ ਨਾਲ ਲਾਇਆ ਹੁੰਦਾ ਇਹਦੇ ਵਿੱਚ, ਫਿਰ ਤਾਂ ਇਹ ਆਉਂਦਾ।
ਅੱਛਾ ਅੱਛਾ, ਠੀਕ ਆ।
ਹਾਂ, ਇਸ ਤੋਂ ਬਾਅਦ ਸਨ ਸਨਵਾਂ ਧਨੀਆ ਫਿਰ ਨਹੀਂ ਲੱਗਦਾ।
ਅੱਛਾ, ਜਾਣੀ ਕਿ ਭਰ ਭਰ ਗਰਮੀਆਂ 'ਚ,
ਫਿਰ ਜਾ ਕੇ ਨੌਵੇਂ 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 ਮਹੀਨੇ ਫਿਰ ਸ਼ੁਰੂ ਹੋਣਾ ਧਨੀਆ ਲੱਗਣਾ।
ਅਕਤੂਬਰ ਤੋਂ ਪਹਿਲਾਂ ਜਾਣੀ ਕਿ ਸ਼ੁਰੂ ਹੋਣਾ, ਫਿਰ ਬਾਅਦ ਜਾ ਕੇ।
ਹਾਂਜੀ ਹਾਂਜੀ, ਨੌਵੇਂ ਦਸਵੇਂ ਮਹੀਨੇ ਦੀ ਫਿਰ ਲਵਾਈ ਸ਼ੁਰੂ ਹੋ ਜਾਣੀ ਨਵੇਂ ਸਿਰਿਓਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਫਿਰ ਉਹ ਲੌ ਵਾਲਾ ਚੱਲਦਾ ਰਹਿੰਦਾ, ਤਿੰਨ ਚਾਰ ਲੌ ਉਹਦੇ ਹੋ ਜਾਂਦੇ ਆ।
ਅੱਛਾ, ਹਾਂ ਹਾਂ ਹਾਂ,
ਸਿਆਲਾਂ ਵਾਲੇ ਧਨੀਏ ਦੇ ਨਾ ਤਿੰਨ ਤੋਂ ਚਾਰ ਲੌ ਹੋ ਜਾਂਦੇ ਆ, ਪਰ
ਸਿਆਲਾਂ ਵਾਲੇ ਧਨੀਏ ਦੇ ਲੋ ਹੋ ਜਾਂਦੇ ਤੇ ਇਹਦੇ ਲੋ ਨਹੀਂ ਹੁੰਦੇ।
ਇਹਦੇ ਨਹੀਂ ਲੌ ਹੁੰਦੇ ਕਿ ਉਹ ਗਰਮੀ ਬੜੀ ਪੈਂਦੀ ਹੈ, ਸੁੱਕ ਜਾਂਦਾ।
ਅੱਛਾ, ਠੀਕ ਆ।
ਜੇ ਅਸੀਂ ਪਾਣੀ ਤੋਂ ਦੋ ਦਿਨ ਲੇਟ ਹੋਈਏ ਤਾਂ ਉੱਦਾਂ ਹੀ ਪਿੱਤਲ ਜਾਣਾ ਹੈ।
ਅੱਛਾ, ਯਾਨੀ ਕਿ ਡਿੱਗ ਪੈਣਾ ਥੱਲੇ ਨੂੰ।
ਹਾਂਜੀ, ਡਿੱਗ ਪੈਣਾ ਥੱਲੇ ਤੇ ਫਿਰ ਸੜ ਜਾਂਦਾ।
ਬਿਲਕੁਲ। ਤੇ ਇੱਕ ਜਿਹੜਾ ਪੀਲਾ ਪੱਤਾ ਹੋ ਜਾਂਦਾ, ਉਹਦੇ ਉਹਦੀ ਦਵਾਈ ਕਿਹੜੀ ਪਾਉਂਦੇ ਹੁੰਦੇ ਆਪਾਂ?
ਹਾਂਜੀ, ਪੀਲੇ ਪੱਤੇ ਦਾ ਨਹੀਂ ਕੋਈ ਹੁੰਦਾ ਭਾਜੀ। ਪੀਲਾ ਪੱਤਾ ਹੋ ਜਾਂਦਾ ਜਾਂ ਤਾਂ ਪਾਣੀ ਨਾਲ, ਜ਼ਿਆਦਾ ਪਾਣੀ ਲਾ ਦਈਏ ਤਾਂ ਪੀਲਾ ਪੱਤਾ ਹੋਣਾ, ਜਾਂ ਪਾਣੀ ਨਾ ਲਾਈਏ ਤਾਂ ਪੀਲਾ ਪੱਤਾ ਹੋਣਾ।
ਅੱਛਾ, ਹਾਂ ਹਾਂ, ਤਾਂ ਪੀਲਾ ਹੋ ਜਾਣਾ। ਠੀਕ ਆ, ਪਾਣੀ ਦਾ ਵੀ ਇਹਨੂੰ।
ਹਾਂਜੀ, ਉਹਦੇ ਵਿੱਚ ਕੋਈ ਬਿਮਾਰੀ ਦਾ ਨਹੀਂ ਹੁੰਦਾ ਰੋਲ।
ਹੂੰ,
ਬਿਮਾਰੀ ਦਾ ਸਿਰਫ ਇਹਨੂੰ ਪੈਂਦੀ ਹੈ ਸੁੰਡੀ ਅੱਜ ਕੱਲ੍ਹ।
ਅੱਛਾ,
ਹਾਂਜੀ, ਸੁੰਡੀ ਇਹਦੇ ਵਿੱਚ, ਜਾਂ ਜਿੱਦਾਂ ਹੁਣ ਸਾਡੇ ਦੇਖੋ ਵਿੱਚ ਖਪਰਾ, ਖਪਰੇ ਨੂੰ ਸੁੰਡੀ ਪੈ ਜਾਂਦੀ, ਫਿਰ ਧਨੀਏ ਨੂੰ ਕੱਟਣ ਲੱਗ ਪੈਂਦੀ ਸੁੰਡੀ, ਉਹੀ ਸੁੰਡੀ
ਬਿਲਕੁਲ। ਵੀ ਯਾਨੀ ਕਿ ਸੁੰਡੀ ਜਿਹੜੀ ਆ ਪੈਣੀ ਆ ਖਪਰੇ ਨੂੰ, ਹਨਾ, ਉਹਨੇ ਨਾਲ ਨਾਲ ਫਸਲ ਵੀ ਖਰਾਬ ਕਰ।
ਖਪਰੇ ਨੂੰ। ਹਾਂਜੀ, ਉਹ ਨਾਲ ਫਸਲ ਵੀ ਖਰਾਬ ਕਰਨੀ, ਸਾਡੀਆਂ ਮਿਰਚਾਂ ਵੀ ਵੱਢ ਦਿੰਦੀ ਆ।
ਹੂੰ,
ਫਿਰ ਇੱਕ ਦੋ ਦੋ ਤਿੰਨ ਸਪਰੇਆਂ ਕਰਨੀਆਂ ਪੈਂਦੀਆਂ
ਦੋ ਤਿੰਨ ਸਪਰੇਆਂ ਕਰਨੀਆਂ ਪੈਂਦੀਆਂ ਵਾ, ਹਨਾ।
ਕਰਨੀਆਂ ਪੈਂਦੀਆਂ ਉਹ ਤੇਲੇ ਮੱਛਰ ਦੀ, ਕੋਈ ਸੁੰਡੀ ਦੀ।
ਠੀਕ ਆ, ਠੀਕ ਆ।
ਹਾਂਜੀ
ਤੇ ਅੱਛਾ, ਮਤਲਬ ਮੈਂ ਦੱਸਣਾ ਚਾਹੁੰਦਾ ਵਾਂ, ਇਹ ਸਾਡੇ ਚਾਚਾ ਜੀ ਆ। ਚਾਚਾ ਜੀ, ਤੇ ਇਹਨਾਂ ਦੀਆਂ ਆਪਾਂ ਗਾਈਆਂ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ, ਹਨਾ। ਇਹ ਇਹਨਾਂ ਨੇ ਗਾਈਆਂ ਰੱਖੀਆਂ ਹੋਈਆਂ ਵਾ ਤੇ ਗਾਈਆਂ ਦੀ ਸੇਵਾ ਕਰਦੇ ਆ। ਤੇ ਪਿੰਡ ਦੇ ਵਿੱਚ, ਵਡਾਲੇ ਦੇ ਵਿੱਚ ਬਿੱਲਾ ਗਾਈਆਂ ਵਾਲਾ ਬਹੁਤ ਮਸ਼ਹੂਰ ਆ, ਵੀ ਯਾਨੀ ਕਿ ਲੋਕੀ ਐਡਰੈਸ ਵੀ ਦੱਸਦੇ ਆ ਵੀ ਬਿੱਲਾ ਬਿੱਲਾ billa dairy ਵਾਲਾ, ਉਹਦੇ ਕੋਲ ਜਾਓ, ਉਹਦੇ ਕੋਲ ਬਈ ਜਿਹੜਾ ਵੀ ਐਡਰੈਸ ਦੱਸਣਾ ਇਹਨਾਂ ਦਾ ਕਰਕੇ ਦੱਸਦੇ ਇੱਥੇ, ਹਨਾ।
ਹੂੰ billa dairy ਵਾਲਾ। ਹਾਂਜੀ।
ਇਹਨਾਂ ਦੀਆਂ ਗਾਈਆਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਹਨਾ। ਤੇ ਅੱਛਾ, ਐਤਕੀ ਮਟਰ ਕਿੱਦਾਂ ਰਹੇ ਫਿਰ?
ਮਟਰ ਠੀਕ ਸੀਗੇ ਭਾਜੀ, ਮਟਰ ਠੀਕ ਰਹੇ।
ਮਟਰ ਠੀਕ ਰਹੇ? ਕਿੰਨੇ ਕੁ ਬੀਜੇ ਸੀ ਆਪਾਂ?
ਅਸੀਂ ਥੋੜੇ ਬੀਜੇ ਸੀ, ਪੰਜ ਛੇ ਕਨਾਲਾਂ ਸੀਗੇ।
ਅੱਛਾ ਪੰਜ।
ਹਾਂਜੀ
ਉਹ ਉਹ ਵੀਡੀਓ ਵੱਲੋਂ ਮਿਸ ਹੋ ਗਈ ਆਪਣੇ ਕੋਲੋਂ, ਕਿਤੇ ਇੱਧਰ ਉੱਧਰ ਜਾਣਾ ਪੈ ਗਿਆ ਵੀ ਜਾਣੀ ਕਿ ਭਾਜੀ ਹੁਣਾਂ ਨੇ ਮਟਰ ਵੀ ਬੀਜੇ ਸੀਗੇ ਤੇ ਮਟਰ ਦਾ ਝਾੜ ਠੀਕ ਰਿਹਾ?
ਹਾਂਜੀ ਹਾਂਜੀ ਹਾਂਜੀ। ਮਟਰ ਬੀਜੇ, ਮਟਰ ਦਾ ਝਾੜ ਠੀਕ ਰਿਹਾ ਜੀ।
ਚਲੋ
ਥੋੜ੍ਹਾ ਅਸੀਂ ਜਲਦੀ ਗੱਲ ਤੋੜ ਲਿਆ ਕਿਉਂਕਿ ਗਰਮੀ ਜ਼ਿਆਦਾ ਹੋ ਜਾਂਦੀ ਆ।
ਅੱਛਾ ਅੱਛਾ, ਚਲੋ ਵਧੀਆ, ਸਤਿਗੁਰੂ ਮਿਹਰ ਕਰਨ।
ਹਾਂਜੀ, ਇਸ ਕਰਕੇ ਥੋੜ੍ਹਾ। ਹਾਂਜੀ,
ਤੇ ਮਤਲਬ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਜਿੰਨਾ ਹੋ ਸਕੇ ਘਰ ਦਾ ਖਾਣਾ ਖਾਇਆ ਕਰੋ, ਸਬਜ਼ੀਆਂ ਜਿਹੜੀਆਂ ਘਰ ਦੀਆਂ ਵਾ ਵੀ ਜਾਂ ਜਿਹੜਾ ਘਰੇ ਬਣਿਆ ਹੋਇਆ ਫੂਡ ਆ ਉਹੋ ਹੀ ਆਪਾਂ ਜ਼ਿਆਦਾਤਰ ਖਾਈਏ ਤੇ ਸਿਹਤਾਂ ਠੀਕ ਰਹਿੰਦੀਆਂ ਵਾ।
ਉਹੀ ਖਾਇਆ ਕਰੋ। ਹਾਂਜੀ,
ਜਦੋਂ ਅਸੀਂ ਬਾਹਰਲਾ ਫਾਸਟ ਫੂਡ ਖਾਣ ਲੱਗ ਪੈਂਦੇ ਆ, ਉਹਦੇ ਨਾਲ ਸਿਹਤਾਂ ਸਾਡੀਆਂ ਖਰਾਬ ਹੋਣ ਲੱਗ ਪੈਂਦੀਆਂ, ਹਨਾ ਜੀ।
ਖਰਾਬ ਹੁੰਦੇ। ਹਾਂਜੀ, ਬਿਲਕੁਲ ਜੀ।
ਤੇ ਕਾਲੇ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਕੰਮ ਦੇ ਕੰਮ ਦੇ ਵਿੱਚੋਂ ਤੁਸੀਂ ਟਾਈਮ ਕੱਢਿਆ ਜਿਹੜਾ, ਤੇ ਧੰਨ ਬਾਬਾ ਮਿਹਰ ਕਰਨ ਸਾਰਿਆਂ ਤੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਭੱਟੀ ਸਾਹਿਬ, ਤੁਸੀਂ ਆਏ ਸਾਡੇ ਹੈਂ ਸਾਡੇ ਸਾਡੇ ਗਰੀਬ ਖਾਨੇ ਤੁਸੀਂ ਚਰਨ ਪਾਏ ਆ ਜੀ ਮਹਾਰਾਜ ਭੱਟੀ ਸਾਹਿਬ। ਔਰ
ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ।
ਵਸਦੇ ਰਹੋ।